ਬੀਤੇ ਦਿਨੀ ਫਿਲੌਰ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ, ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਨਾਲ ਇੱਕ ਅਣਪਛਾਤੇ ਵਿਅਕਤੀ ਦੇ ਵੱਲੋਂ ਛੇੜਛਾੜ ਕੀਤੀ ਗਈ। ਉਸੇ ਤਹਿਤ ਅੱਜ ਪਟਿਆਲਾ ਦੇ ਪੁਰਾਣਾ ਬੱਸ ਸਟੈਂਡ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਪ੍ਰਤਿਮਾ ਦੇ ਕੋਲ ਵਾਲਮੀਕੀ ਭਾਈਚਾਰੇ ਦੇ ਪ੍ਰਧਾਨ ਸੋਨੂ ਸੰਗਰ ਨੇ ਬੀਜੇਪੀ ਦੇ ਨਾਲ ਸਾਂਝੇ ਤੌਰ ਤੇ ਪੰਜਾਬ ਸਰਕਾਰ ਦੇ ਖਿਲਾਫ ਦੱਬ ਕੇ ਮੁਰਦਾਬਾਦ ਦੇ ਨਾਅਰੇ ਲਗਾਏ ਅਤੇ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਪਿੱਟ ਸਿਆਪਾ ਵੀ ਕੀਤਾ ਅਤੇ ਉਸ ਤੋਂ ਬਾਅਦ 4 ਨੰਬਰ ਡਿਵੀਜ਼ਨ ਦੇ ਐਸਐਚਓ ਨੂੰ ਆਪਣਾ ਮੰਗ ਪੱਤਰ ਸੌਂਪਿਆ। ਮੀਡੀਆ ਬਾਅਦ ਗੱਲਬਾਤ ਕਰਦੇ ਹੋਏ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
के सम्मान में, बाबा साहब अंबेडकर के सम्मान में। ਔਰ ਅਸੀਂ ਜਿਹੜੇ ਸਾਰੇ ਇੱਥੇ ਅਸੀਂ ਇਕੱਠੇ ਹੋਏ ਹਾਂ, ਸਾਰੇ ਤੁਸੀਂ ਜੁਝਾਰੂ ਔਰ ਤੁਸੀਂ ਬਾਬਾ ਸਾਹਿਬ ਅੰਬੇਡਕਰ ਨੇ ਆਪਣੇ ਜੀਵਨ ਦੇ ਵਿੱਚ ਜਿਹੜਾ ਕੰਮ ਕੀਤਾ, ਉਹ ਇਕੱਲੇ ਅਨੁਸੂਚਿਤ ਜਾਤੀਆਂ ਲਈ ਨਹੀਂ ਕੀਤਾ, ਉਹਨਾਂ ਨੇ ਸਾਰੇ ਵਰਗਾਂ ਲਈ ਕੀਤਾ। ਜਿਹੜਾ ਭਾਰਤ ਦਾ ਸੰਵਿਧਾਨ ਲਾਗੂ ਹੋਇਆ, ਉਹ ਸਾਰੇ ਵਰਗਾਂ ਲਈ ਹੈ ਔਰ ਦੇਸ਼ ਦੇ ਵਿੱਚ ਅਗਰ ਆਰਬੀਆਈ ਵੀ ਬਣੀ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
बाबा साहब के सम्मान में,
भारतीय जनता पार्टी मैदान में।
बाबा साहब के सम्मान में,
भारतीय जनता पार्टी मैदान में।
बाबा साहब के सम्मान में,
भारतीय जनता पार्टी मैदान में।
ਪੰਜਾਬ ਸਰਕਾਰ ਮੁਰਦਾਬਾਦ।
ਕਿਆ ਨਾਮ ਹੈ ਤੁਹਾਡਾ ਜੀ?
ਮੈਂ ਸੋਨੂ ਸੰਗਰ, ਸੈਕਟਰੀ ਐਸਸੀ ਮੋਰਚਾ, ਬੀਜੇ ਭਾਰਤੀ ਜਨਤਾ ਪਾਰਟੀ।
ਧਰਨਾ ਲਗਾਇਆ ਅੱਜ, ਉਸ ਬਾਰੇ ਜਾਣਕਾਰੀ ਦੇ ਦਿਓ ਜੀ।
ਧਰਨਾ ਜਿਹੜਾ ਗੋਇਲ ਸਾਹਿਬ ਇਸ ਕਰਕੇ ਲਗਾਇਆ ਗਿਆ ਕਿ ਜਿਹੜਾ ਫਿਲੌਰ ਦੇ ਕੋਲ ਨੰਗਲ ਪਿੰਡ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਦੇ ਨਾਲ ਜਿਹੜੀ ਛੇੜਛਾੜ ਕੀਤੀ ਗਈ ਹੈ, ਇਹ ਦੂਜੀ ਵਾਰ ਜਿਹੜੀ ਇਹ ਘਟਨਾ ਹੋਈ ਹੈ ਔਰ ਭਾਰਤੀ ਜਨਤਾ ਪਾਰਟੀ ਇਸ ਦੀ ਨਿਖੇਧੀ ਕਰਦੀ ਹੈ ਔਰ ਜਿਹੜਾ ਇਹ ਧਰਨਾ ਸੀਗਾ ਅੱਜ ਦਾ, ਉਹ ਇਸੀ ਉਪਲਕਸ਼ ਸੀਗਾ।
ਹੋਰ ਕੀ ਕਹਿਣਾ ਚਾਹੇ ਕਿ ਇਹ ਵੱਖ-ਵੱਖ ਥਾਵਾਂ ਤੇ ਪੰਜਾਬ ਦੇ ਵਿੱਚ ਕਿੰਨੀ ਵਾਰ?
ਇਹ ਪੰਜਾਬ ਦੇ ਵਿੱਚ ਜਿਹੜੀ ਹੈ ਤੀਜੀ ਵਾਰ ਘਟਨਾ ਜਿਹੜੀ ਹੈ, ਪਹਿਲਾਂ ਅੰਮ੍ਰਿਤਸਰ ਔਰ ਦੂਸਰੀ ਦੋ ਵਾਰ ਜਿਹੜੀ ਘਟਨਾ ਉਹ ਫਿਲੌਰ ਨੰਗਲ ਦੇ ਵਿਖੇ ਹੋਈ ਹੈ। ਮੈਂ ਆਮ ਆਦਮੀ ਪਾਰਟੀ ਔਰ ਜਿਹੜੀ ਮੌਜੂਦਾ ਸਰਕਾਰ ਹੈ, ਉਹਦਾ ਫੇਲੀਅਰ ਹੀ ਕਹੂੰਗਾ।
ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਮਿਲਿਆ ਤੁਹਾਨੂੰ ਜੀ?
ਪ੍ਰਸ਼ਾਸਨ ਨੂੰ ਅਸੀਂ ਕੱਲ੍ਹ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਜਿੱਥੇ ਜਿੱਥੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪ੍ਰਤਿਮਾ ਲੱਗੀ ਹੋਈ ਹੈ, ਉਹਦੀ ਜਿਹੜੀ ਆ ਦੇਖ ਰੇਖ ਕਰਨੀ ਚਾਹੀਦੀ ਹੈ। ਔਰ ਅੱਜ ਸਾਨੂੰ ਜਿਹੜਾ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਜਿਹੜਾ ਪੁਲਿਸ ਵੱਲੋਂ ਜਿੱਥੇ ਜਿੱਥੇ ਬਾਬਾ ਸਾਹਿਬ ਦੀ ਪ੍ਰਤਿਮਾ ਲੱਗੀ ਗਈ ਹੈ, ਉੱਥੇ ਉਹਨਾਂ ਦੇ ਜਿਹੜੇ ਮੁਲਾਜ਼ਮ ਵਗੈਰਾ ਉਹ ਦੇਖ ਰੇਖ ਕਰਨਗੇ।
ਮੰਗ ਪੱਤਰ ਦਿੱਤਾ ਕਿਸੇ ਨੂੰ ਜੀ?
ਮੰਗ ਪੱਤਰ ਅੱਜ ਤੁਹਾਨੂੰ ਪਤਾ ਹੀ ਹੈ ਕਿ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਜੀ ਇੱਥੇ ਪਹੁੰਚੇ ਹੋਏ ਆ। ਉਹਨਾਂ ਕਰਕੇ ਪ੍ਰਸ਼ਾਸਨ ਦੇ ਵਿੱਚੋਂ ਸਾਡੇ ਐਸਐਚਓ 4 ਨੰਬਰ ਡਿਵੀਜ਼ਨ ਤੋਂ ਅੱਜ ਮੰਗ ਪੱਤਰ ਜਿਹੜਾ ਅਸੀਂ ਉਹਨਾਂ ਨੂੰ ਦਿੱਤਾ ਗਿਆ।
ਜੇਕਰ ਤੁਹਾਡੀ ਮੰਗਾਂ ਨਾ ਮੰਨੀਆਂ ਗਈਆਂ ਤਾਂ ਫਿਰ ਉਸ ਤੋਂ ਬਾਅਦ ਦੀ ਰਣਨੀਤੀ ਕੀ ਹੋਏਗੀ ਜੀ?
ਅਗਰ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਜਿਹੜਾ ਬੀਜੇਪੀ ਦੀ ਸਾਰੀ ਭਾਰਤੀ ਜਨਤਾ ਪਾਰਟੀ ਹੈ, ਉਹ ਪੂਰੇ ਦੇਸ਼ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਜਿਹੜਾ ਅਸੀਂ ਵਿਰੋਧ ਪ੍ਰਦਰਸ਼ਨ ਕਰਾਂਗੇ।
ਤੁਹਾਡੇ ਭਾਈਚਾਰੇ ਵੱਲੋਂ?
ਸਾਡੇ ਭਾਈਚਾਰੇ ਦਾ ਹਮੇਸ਼ਾ ਹੀ ਜਿਹੜਾ ਬਾਬਾ ਸਾਹਿਬ ਦੇ ਪ੍ਰਤੀ ਜਿਹੜਾ ਸਹਿਯੋਗ ਆ, ਉਹਨਾਂ ਦਾ ਮਾਣ ਸਨਮਾਨ ਆ, ਜਿਹੜਾ ਸਾਡਾ ਸਮਾਜ ਹਮੇਸ਼ਾ ਹੀ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਲ ਖੜਿਆ ਔਰ ਨਾਲ ਖੜਾ ਰਹੇਗਾ।
ਠੀਕ। ਕਿਆ ਨਾਮ ਹੈ ਤੁਹਾਡਾ ਵੀਰ ਜੀ?
ਮੇਰਾ ਨਾਮ ਅਮਰਜੀਤ ਸਿੰਘ ਉਕਸੀ ਹੈ ਜੀ। ਮੈਂ ਭਾਰਤੀ ਜਨਤਾ ਪਾਰਟੀ ਤੋਂ ਐਸਸੀ ਮੋਰਚਾ ਨਾਰਥ ਦਾ ਪ੍ਰਧਾਨ ਹਾਂ ਜੀ।
ਧਰਨਾ ਲਗਾਇਆ ਅੱਜ, ਉਸ ਬਾਰੇ ਜਾਣਕਾਰੀ ਦਿਓ ਜੀ।
ਅੱਜ ਦਾ ਜੋ ਧਰਨਾ ਹੈ, ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਸਨਮਾਨ ਦੇ ਵਿੱਚ ਅਸੀਂ ਧਰਨਾ ਲਗਾਇਆ, ਕਿਉਂਕਿ ਜੋ ਪੰਜਾਬ ਦੀ ਗੂੰਗੀ ਬੋਲੀ ਸਰਕਾਰ ਹੈ, ਉਹਦੇ ਸਰਕਾਰ ਦੇ ਵਿੱਚ, ਮੌਜੂਦਾ ਸਰਕਾਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪਿਛਲੇ 3 ਮਹੀਨਿਆਂ ਦੌਰਾਨ ਤਿੰਨ ਵਾਰ ਬੇਅਦਬੀ ਹੈ ਜਿਹੜੀ ਉਹ ਹੋ ਚੁੱਕੀ ਆ। ਪੰਜਾਬ ਸਰਕਾਰ ਦੇ ਨਾ ਤਾਂ ਮੁੱਖ ਮੰਤਰੀ ਦੀ ਨੀਂਦ ਖੁੱਲ੍ਹ ਰਹੀ ਆ, ਨਾ ਹੀ ਕਿਸੇ ਹੋਰ ਮੰਤਰੀ ਦੀ ਨੀਂਦ ਖੁੱਲ੍ਹ ਰਹੀ ਆ। ਉਹਨਾਂ ਨੇ ਇੱਕ ਵੀ ਸ਼ਬਦ ਬਾਬਾ ਸਾਹਿਬ ਦੇ ਸਨਮਾਨ ਲਈ ਨਹੀਂ ਬੋਲਿਆ। ਸੋ ਅੱਜ ਅਸੀਂ ਉਹਦੇ ਵਿਰੋਧ ਦੇ ਵਿੱਚ ਕਿ ਬਾਬਾ ਸਾਹਿਬ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਤਾਂ ਕੀ ਦਵਾਣੀ ਆ, ਉਹਨਾਂ ਪ੍ਰਤੀ, ਬਾਬਾ ਸਾਹਿਬ ਦੇ ਪ੍ਰਤੀ ਉਹਨਾਂ ਦਾ ਇੱਕ ਜ਼ਬਾਨ ਵੀ ਨਹੀਂ ਖੁੱਲ੍ਹੀ ਹੈਗੀ ਕੋਈ ਸ਼ਬਦ ਬਾਬਾ ਸਾਹਿਬ ਦੇ ਸਨਮਾਨ ਦੇ ਵਿੱਚ ਬੋਲਣ ਦੇ ਲਈ। ਸੋ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਦੀ ਫੋਟੋ ਲਗਾ ਕੇ ਉਹਨਾਂ ਨੇ ਸਾਡੇ ਭੋਲੇ ਭਾਲੇ ਐਸਸੀ ਸਮਾਜ ਨੂੰ ਗੁੰਮਰਾਹ ਕੀਤਾ। ਸੋ ਉਹਦਾ ਜਿਹੜਾ ਅੱਜ ਅਸੀਂ ਰੋਸ ਪ੍ਰਦਰਸ਼ਨ ਆ, ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਕਰਨ ਆਏ ਸੀਗੇ ਜੀ।
ਮੰਗ ਪੱਤਰ ਦਿੱਤਾ ਕਿਸੇ ਨੂੰ ਜੀ?
ਅਸੀਂ ਮੰਗ ਪੱਤਰ ਐਸਐਚਓ 4 ਨੰਬਰ ਡਿਵੀਜ਼ਨ ਨੂੰ ਦਿੱਤਾ ਜੀ। ਅਸੀਂ ਮੰਗ ਪੱਤਰ ਦੇਣਾ ਸੀਗਾ। ਸਾਡੇ ਸ਼ਿਵਰਾਜ ਚੌਹਾਨ ਜੀ ਕੇਂਦਰੀ ਮੰਤਰੀ, ਉਹ ਆਏ ਹੋਏ ਨੇ ਅੱਜ ਪਟਿਆਲੇ, ਪਰ ਉਹਨਾਂ ਦੀ ਜਿਹੜੀ ਮੀਟਿੰਗਾਂ ਨੇ ਉਹ ਥੋੜ੍ਹਾ ਜ਼ਿਆਦਾ ਰੁਝੇਵੇ ਵਿੱਚ ਨੇ। ਇਸ ਕਰਕੇ ਅਸੀਂ ਐਸਐਚਓ ਜਿਹੜਾ 4 ਨੰਬਰ ਡਿਵੀਜ਼ਨ ਹੈ, ਉਹਨਾਂ ਨੂੰ ਉਹਨਾਂ ਦੇ ਰਾਹੀਂ ਜਿਹੜਾ ਮੰਗ ਪੱਤਰ ਅਸੀਂ ਸਰਕਾਰ ਨੂੰ ਦੇ ਰਹੇ ਹਾਂ।
ਠੀਕ ਹੈ ਸਰ, thank you.